ਧੁੱਪਾਂ ਲੱਗੀਆਂ ਹੈਗੀਆਂ ਤੇ ਅੱਜ ਫੇਰ ਸਵੇਰ ਦੀ ਬਾਰਿਸ਼ ਚਾਲੂ ਹੋ ਗਈ ਆ। ਬੱਤੀ ਵੀ ਪੂਰੀ ਗੜਕਣ ਡਈ ਆ ਤੇ ਬੱਦਲ ਵੀ ਪੂਰਾ ਘੁਲਿਆ ਤੇ ਮੀਂਹ ਵੀ ਪੈਣ ਡਿਆ ਜੀ। ਉੱਪਰੋਂ ਜਿਹੜੇ ਝੋਨੇ ਆ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ ਪੂਰੇ ਵੱਢਣ ਵਾਲੇ ਹੋ ਚੁੱਕੇ ਆ ਜੀ, ਪੂਰੇ ਪੱਕ ਚੁੱਕੇ ਆ ਤੇ ਪਰ ਮੌਸਮ ਨੇ ਖਰਾਬ ਕਰਨਾ ਜੀ। ਸੱਚੇ ਪਾਤਸ਼ਾਹ ਮਿਹਰ ਕਰੇ। ਜ਼ਿਮੀਂਦਾਰਾਂ ਦੀ ਸੋਨੇ ਵਰਗੀ ਫਸਲ ਪੱਕ ਕੇ ਤਿਆਰ ਹੋਈ ਆ, ਉੱਤੇ ਮਿਹਰ ਭਰਿਆ ਹੱਥ ਰੱਖੇ। ਵੇਖ ਸਕਦੇ ਹੋ ਮੌਸਮ ਪੂਰਾ ਹੀ ਖਰਾਬ ਹੋ ਗਿਆ ਵਾ। ਸਾਢੇ ਪੰਜ ਵਜੇ ਦਾ ਮੀਂਹ ਪੈਣ ਡਿਆ ਜੀ, ਕਾਫੀ ਮੀਂਹ ਪੈਣ ਡਿਆ ਵਾ, ਜ਼ੋਰਾਂ ਤੇ ਜਿਹਨੂੰ ਕਹਿ ਦਿੰਦੇ ਆ। ਤੇ ਵੇਖ ਲਓ ਕਿੱਦਾਂ ਮੀਂਹ ਪੈਣ ਡਿਆ ਜੀ ਤੇ ਬੱਦਲ ਵੀ ਪੂਰਾ ਘੁਲਿਆ ਪਿਆ ਵਾ, ਬੱਤੀ ਗੜਕਣ ਡਈ ਆ, ਬਿਜਲੀ ਲਿਸ਼ਕਣ ਡਈ ਆ ਤੇ ਮੀਂਹ ਵੀ ਚੰਗੇ ਜ਼ੋਰ 'ਚ ਆਉਣ ਡਿਆ ਏ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮੌਸਮ ਵਿੱਚ ਖਰਾਬੀ ਆ ਚੁੱਕੀ ਹੈ ਜੀ ਫੇਰ ਦੁਬਾਰਾ, ਬਾਰਿਸ਼ ਨੇ ਫੇਰ ਕਾਫੀ ਜ਼ੋਰ ਫੜ ਲਿਆ ਜੀ। ਕਾਫੀ ਜ਼ੋਰ 'ਚ ਅੱਜ ਬਾਰਿਸ਼ ਹੋਈ ਹੈ ਫੇਰ ਦੁਬਾਰਾ ਗੁਰਦਾਸਪੁਰ ਏਰੀਆ ਸ੍ਰੀ ਹਰਗੋਬਿੰਦਪੁਰ ਦੇ ਵਿੱਚ। ਵੇਖ ਸਕਦੇ ਹੋ ਤੁਸੀਂ, ਬਿਜਲੀ ਵੀ ਲਿਸ਼ਕਣ ਡਈ ਆ, ਮੀਂਹ ਵੀ ਪੈਣ ਡਿਆ ਵਾ ਕਾਫੀ ਜ਼ੋਰਾਂ ਦੇ ਉੱਪਰ। ਵੀਡੀਓ ਨੂੰ ਤੁਸੀਂ ਲਾਈਵ ਨੂੰ ਲਾਈਕ, ਸ਼ੇਅਰ ਕਰਿਓ ਜੀ, ਕਮੈਂਟ ਕਰਿਓ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਹੀ ਰਾਖਾ ਵਾ ਸਾਰੀ ਦੁਨੀਆ ਦਾ। ਪੰਦਰਾਂ ਸੌ ਨੌ ਅਠਾਰਾਂ ਸੰਤਾਲੀ ਜਿਹੜੀ ਆ ਕਿ ਉਹ ਫਸਲ ਪੂਰੀ ਪੱਕ ਕੇ ਤਿਆਰ ਹੋ ਚੁੱਕੀ ਆ ਤੇ ਵੱਢਣ ਦੀ ਕਗਾਰ ਤੇ ਆ ਪੂਰੀ। ਪੈਲੀਆਂ ਅੱਗੇ ਗਿੱਲੀਆਂ ਬਹੁਤ ਜ਼ਿਆਦਾ, ਖੋਬਾ ਇੰਨਾ ਮੀਂਹ ਪਿਆ ਤੇ ਹੁਣ ਫਿਰ ਮੀਂਹ ਆ ਗਿਆ। ਵੇਖ ਸਕਦੇ ਹੋ ਤੁਸੀਂ ਬਾਰਿਸ਼ ਪੂਰੇ ਜ਼ੋਰਾਂ ਤੇ ਹੋਣ ਡਈ ਆ, ਬਿਜਲੀ ਵੀ ਕੜਕਣ ਡਈ ਆ। ਤੇ ਹੁਣ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਮੌਸਮ ਪੂਰਾ ਹੀ ਖਰਾਬ ਹੋ ਚੁੱਕਾ ਹੈ ਜੀ, ਵੇਖ ਲਓ। ਸਿਰਫ ਦੋ ਦਿਨ ਹੀ ਧੁੱਪ ਲੱਗੀ ਸੀ। ਪੰਦਰਾਂ ਸੌ ਨੌ ਅੱਜ ਵੱਢਣੀ ਸੀਗੀ, ਫਿਰ ਬਾਰਿਸ਼ ਨੇ ਕੰਮ ਖਰਾਬ ਕਰਤਾ। ਮੀਂਹ ਬੜੇ ਜ਼ੋਰਾਂ ਤੇ ਆ ਜੀ, ਬਿਜਲੀ ਵੀ ਗੜਕਣ ਡਈ ਆ, ਕਾਫੀ ਮੀਂਹ ਪੈ ਚੁੱਕਾ ਜੀ। ਇੱਧਰ ਵੇਖੋ ਹਨੇਰ ਹੀ ਹਨੇਰ ਪਏ ਆ। ਤੇ ਸਾਰੇ ਵੀਰ ਭਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੇ ਕਿੱਥੇ ਫਿਰ ਅੱਜ ਵਰਖਾ ਹੋਣ ਡਈ ਆ। ਇਹ ਪਰਮਾਤਮਾ ਦੀ ਕੋਈ ਕਰੋਪੀ ਆ ਜੀ ਜਿਹੜੀ ਨਹੀਂ ਟਲਣ ਡਈ।
ਹੁਣ ਵੇਖੋ ਜੀ, ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ ਸਭ ਝੋਨੇ ਵੱਢਣ ਵਾਲੇ ਹੋ ਚੁੱਕੇ ਆ। ਵੇਖੋ ਵੇਖੋ ਬਿਜਲੀ ਕੜਕਣ ਡਈ।
ਰੂਪ ਨੇ ਵੇਖ ਕਿੱਦਾਂ ਆਖਰ ਆਈ ਇਹਨੂੰ।
ਵੇਖੋ ਕਿਸ ਤਰ੍ਹਾਂ ਮੀਂਹ ਪੈ ਰਿਹਾ ਵਾ। ਕਰ ਦਿੰਦੇ, ਕੋਈ ਨਹੀਂ। ਵੇਖ ਲਓ ਤੁਸੀਂ ਜੀ ਕਿੱਦਾਂ ਮੀਂਹ ਪੈਣ ਡਿਆ। ਇਹ ਸਾਰਾ ਹੀ ਨੁਕਸਾਨ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਹੋ ਜਾਣਾ ਜੀ ਝੋਨੇ ਦਾ, ਜਿਹੜਾ ਉੱਪਰ ਕੋਈ ਝੋਨਾ ਬਚਿਆ ਵੀ ਆ। ਮੰਨ ਲਿਆ ਜੀ, ਜਿੱਥੇ ਪਾਣੀ ਆਇਆ ਉੱਥੇ ਤੇ ਨੁਕਸਾਨ ਹੋਇਆ ਹੀ ਹੋਇਆ, ਹੁਣ ਉੱਪਰ ਦੇ ਥਾਂ 'ਤੇ ਵੀ ਨੁਕਸਾਨ ਬਹੁਤ ਜ਼ਿਆਦਾ ਜੀ। ਹੁਣ ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ ਪੂਰੀ ਫਸਲ ਪੱਕ ਚੁੱਕੀ ਸੀ ਜੀ, ਜਿਹੜੀ ਕਿ ਵਾਢੀ ਉਹਦੀ ਚਾਲੂ ਸੀਗੀ ਅੱਜ ਤੇ ਕੱਲ੍ਹ ਦੇ ਵਿੱਚ। ਉਹ ਵਾਢੀ ਹੁਣ ਫੇਰ ਹਫ਼ਤਾ ਰੁਕ ਗਈ ਆ ਤੇ ਝੋਨੇ ਪੂਰੇ ਪੱਕੇ ਹੋਏ ਆ। ਕੀ ਬਣੂਗਾ ਵੇਖ ਸਕਦੇ ਆ। ਸਾਡੇ ਲਾਈਵ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਓ ਜੀ। ਚੈਨਲ ਸਾਡਾ ਸਬਸਕ੍ਰਾਈਬ ਕਰ ਲਓ ਪਲੀਜ਼ ਪਲੀਜ਼। ਵੇਖੋ ਕਿਸ ਤਰ੍ਹਾਂ ਬਾਰਿਸ਼ ਹੋ ਰਹੀ ਆ। ਚੈਨਲ ਸਾਡਾ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ ਜੀ ਸਾਡੇ ਤੇ, ਪੂਰੇ ਜ਼ੋਰਾਂ ਦੇ ਵਿੱਚ ਬਾਰਿਸ਼ ਹੋਣ ਡਈ ਹੈ ਜੀ। ਹੋਰ ਕਿੱਥੇ ਕਿੱਥੇ ਮੀਂਹ ਪੈਂਦਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੇ ਤੇ ਬਹੁਤ ਉਹ ਕੁਛ ਨਹੀਂ, ਇਹ ਇਹਨੇ ਜਿੱਥੇ ਪੈਣਾ ਪੈਣਾ ਹੀ ਹੈ।